ਤੋਂ ਹੈ, ਜਿੱਥੇ ਇੱਕ ਕਲਯੁਗੀ ਪੁੱਤਰ ਨੇ ਆਪਣੇ ਹੀ ਮਾਤਾ-ਪਿਤਾ ਦੀ ਬੇਰਹਿਮੀ ਦੇ ਨਾਲ ਮਾਰਕੁਟਾਈ ਕੀਤੀ ਹੈ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤੇ ਪੁਲਿਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਛਾਨਬੀਨ ਕਰ ਰਹੀ ਹੈ।
ਫਿਰੋਜ਼ਪੁਰ ਦੇ ਵਿੱਚ ਕਲਯੁਗੀ ਪੁੱਤਰ ਵੱਲੋਂ ਸ਼ਰਮਨਾਕ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨਜ਼ਰ ਆ ਰਿਹਾ ਹੈ, ਜੋ ਕਿ ਆਪਣੇ ਮਾਪਿਆਂ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਉਸਨੇ ਆਪਣੇ ਪਿਤਾ ਦੀ ਚਿੱਟੀ ਦਾੜ੍ਹੀ ਦਾ ਵੀ ਖਿਆਲ ਨਹੀਂ ਕੀਤਾ, ਬਲਕਿ ਇੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਹੈ ਕਿ ਮਾਪਿਆਂ ਦੇ ਸਰੀਰ ਤੇ ਨਿਸ਼ਾਨ ਪੈ ਗਏ ਨੇ। ਮਾਮਲਾ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਪਿੰਡ ਗੋਗੇਆਣੀਆਂ ਦਾ ਹੈ। ਬਜ਼ੁਰਗ ਪਿਤਾ ਅੰਗਰੇਜ਼ ਸਿੰਘ ਨੇ ਰੋ ਰੋ ਕੇ ਆਪਣਾ ਦੁੱਖ ਸੁਣਾਇਆ ਹੈ। ਮਾਪਿਆਂ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਬੇਟਾ ਲਵਪ੍ਰੀਤ ਸਿੰਘ ਖੂਨ ਦਾ ਪਿਆਸਾ ਹੈ ਅਤੇ ਲਗਾਤਾਰ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਲਵਪ੍ਰੀਤ ਸਿੰਘ ਅੰਮ੍ਰਿਤਪਾਲ ਦਾ ਸਾਥੀ ਦੱਸਿਆ ਜਾ ਰਿਹਾ ਹੈ, ਜੋ ਕਿ ਮਕਾਨ ਤੇ ਜਾਇਦਾਦ ਖੋਹਣਾ ਚਾਹੁੰਦਾ ਹੈ। ਕੁਝ ਦਿਨ ਪਹਿਲਾਂ ਵੀ ਆਪਣੇ ਦੋਸਤ ਦੇ ਨਾਲ ਘਰ ਆ ਕੇ ਜਾਨਲੇਵਾ ਹਮਲਾ ਕੀਤਾ ਅਤੇ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਜ਼ਖਮੀ ਕਰ ਦਿੱਤਾ।
ਇਹਨੂੰ ਅਸੀਂ ਪੜ੍ਹਾ ਕੇ ਤੇ ਆਏ- ਅਹ ਭੇਜਿਆ ਸੀ ਕੈਨੇਡਾ। ਇਹ ਕੈਨੇਡਾ ਜੋ ਅੱਠ ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਅਸੀਂ ਆਸਟ੍ਰੇਲੀਆ ਚਲੇ ਗਏ। ਅਸੀਂ ਸਾਲ ਭਰ ਇੱਕ ਆਸਟ੍ਰੇਲੀਆ ਲਾਏ। ਜਦੋਂ ਅਸੀਂ ਵਾਪਸ ਆਏ, ਉਹਦੇ ਧਰਨੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਇਹਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ, ਅਸੀਂ ਇਹ ਕਦੇ ਚ- ਆ ਕੇ ਧਰਨੇ ਤੇ ਚਲਾ ਜਾਇਆ ਕਰੇ, ਕਦੇ ਘਰੇ ਆ ਜਾਇਆ ਕਰੇ। ਫਿਰ ਇਹ ਅਮ- ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੁਛ ਬਹਿ ਕੇ ਵੰਡਣਾ, ਇਹਦਾ ਨਹੀਂ ਤਾਂ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨੈਤੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ।
ਕੀ ਕਰੀਏ ਜੇ ਸਾਨੂੰ ਤਾਂ ਮਾਰ ਕੇ ਸੁੱਟ ਗਿਆ ਜਮਾਂ। ਕੀ ਦੱਸੀਏ ਹੁਣ, ਇਹ ਇਹਨੇ ਤਾਂ ਸਾਡਾ ਮਿੱਟੀ ਪਲੀਤ ਕਰਤੀ ਜਮਾਂ ਹੀ। ਆਹੀ ਕਿ ਜਿ- ਜਿਹੜਾ ਸਾਡੇ ਨਾਲ ਕਰੀ ਜਾਂਦੇ, ਇਹ ਲੋਕਾਂ ਨਾਲ ਕਰਦਾ ਹੁਣ ਜਿੱਥੇ ਮਰਜੀ। ਆਹੀ ਉਮੀਦ ਹੈ ਜਿਹੜੀ ਕੁੱਟਮਾਰ ਕਰ ਜਾਂਦਾ, ਇਹ ਉਮੀਦ ਆ ਸਾਡੇ ਤੇ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਪਰ ਹਾਲੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਨੌਜਵਾਨਾਂ ਵੱਲੋਂ ਮਾਪਿਆਂ ਤੇ ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਤਹਿਤ ਪੁਲਿਸ ਨੇ ਮੁਲਜ਼ਮ ਨੌਜਵਾਨ ਅਤੇ ਉਸ ਦੇ ਸਾਥੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਜੋ ਉਸਨੇ ਘਰੇ ਆਪਦੇ ਮਾਂ ਪਿਓ ਦੀ ਕੁੱਟਮਾਰ ਕੀਤੀ, ਉਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਬੱਤੀ ਚਾਰ ਸੌ ਬਵੰਜਾ ਤਿੰਨ ਸੌ ਤੇਈ ਇੱਕ ਸੌ ਅਠਤਾਲੀ ਉਣੰਜਾ ਥਾਣਾ ਮੱਲਾਂਵਾਲਾ ਵਿਖੇ ਦਰਜ ਕੀਤਾ ਗਿਆ।
ਤੇ ਇਹਦੇ ਵਿੱਚ ਸਰ ਕੋਈ ਗ੍ਰਿਫਤਾਰੀ ਹੋਈ ਹੋਵੇ?
ਇਹ ਜੋ ਲਵਪ੍ਰੀਤ ਸਿੰਘ ਹੈ, ਇਹ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਨਹੀਂ ਰਹਿ ਰਿਹਾ, ਕਿਸੇ ਅਨਨੋਨ ਥਾਂ ਤੇ ਰਹਿ ਰਿਹਾ। ਅਸੀਂ ਪੁਲਿਸ ਟੀਮਾਂ ਇਹਨੇ, ਅਮ, ਬਣਾ ਲਈਆਂ ਇਹਨੂੰ ਅਰੈਸਟ ਕਰਨ ਨੂੰ। ਸ਼ੱਕੀ ਥਾਵਾਂ ਤੇ ਸਾਨੂੰ ਜਿੱਥੇ ਪਤਾ ਲੱਗ ਰਿਹਾ ਅਸੀਂ ਰੇਡ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਕੋਈ ਟੈਕਨੀਕਲ ਹੈਲਪ ਵੀ ਲਈ ਜਾ ਰਹੀ ਹੈ। ਇਹਨੂੰ ਜਲਦੀ ਅਰੈਸਟ ਕਰ ਲਿਆ ਜਾਵੇਗਾ।
ਇਹ ਬੇਹੱਦ ਹੀ ਮੰਦਭਾਗਾ ਤੇ ਸ਼ਰਮਨਾਕ ਹੈ ਕਿ ਜਿਸ ਮਾਂ-ਬਾਪ ਨੇ ਜਨਮ ਦਿੱਤਾ ਹੈ, ਅੱਜ ਉਹੀ ਪੁੱਤ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਰ ਰਿਹਾ ਹੈ। ਮਾਪਿਆਂ ਨੂੰ ਆਸ ਸੀ ਕਿ ਉਹਨਾਂ ਦਾ ਪੁੱਤ ਵੱਡਾ ਹੋ ਕੇ ਬੁਢਾਪੇ 'ਚ ਉਹਨਾਂ ਦਾ ਸਹਾਰਾ ਬਣੇਗਾ, ਪਰ ਉਹੀ ਪੁੱਤ ਕਪੁੱਤ ਬਣ ਗਿਆ ਹੈ ਅਤੇ ਆਪਣੇ ਮਾਪਿਆਂ ਦੇ ਨਾਲ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤ ਨੂੰ ਅੰਜਾਮ ਦਿੱਤਾ ਹੈ। ਫਿਰੋਜ਼ਪੁਰ।